ਇਹ ਛੋਟੀ ਜਿਹੀ ਚੋਣ ਆ ਇੱਕ, ਕੋਈ ਵੱਡੀ ਨਹੀਂ। ਇਹਦੇ ਤੇ ਲਾਗੂ ਹੀ ਇੰਨੇ ਕਰਤੀਆਂ, ਸ਼ਰਤਾਂ ਹੀ ਇੰਨੀਆਂ ਰੱਖਤੀਆਂ। ਬੱਚਿਆਂ ਦੇ ਵੀ ਆਪਦੇ ਆਧਾਰ ਕਾਰਡ ਕਰੋ ਜੀ, ਬੱਚਿਆਂ ਦੇ ਪੈਨ ਕਾਰਡ ਕਰੋ ਜੀ, ਬੱਚਿਆਂ ਦੇ ਖਾਤੇ ਭੇਜੋ ਜੀ, ਤੇ ਆਪਦੇ ਖਾਤੇ ਭੇਜੋ ਜੀ, ਆਪਦੇ ਡੰਗਰ ਦੱਸੋ ਕੀ ਕੰਮ ਕਰਦੇ ਹੋ, ਖੇਤੀ ਕਿੰਨੀ ਕਰਦੇ ਹੋ। ਤੇ ਮੈਂ ਕਹਿੰਦਾ ਵੀ ਯਾਰ ਜੇ ਆਮ ਬੰਦਾ, ਮੈਨੂੰ ਡੱਕੇ ਦਾ ਨਹੀਂ ਪਤਾ, ਮੈਨੂੰ ਤਾਂ ਆਧਾਰ ਕਾਰਡ ਤੇ ਪੈਨ ਕਾਰਡ ਤੇ ਵੋਟਰ ਕਾਰਡ ਦਾ ਪਤਾ। ਹੁਣ ਬਾਕੀ ਡਾਕੂਮੈਂਟ, ਜਾਇਦਾਦ ਕਿੰਨੀ ਆ ਜੀ, ਉਹਦੀਆਂ ਫਰਦਾਂ ਲੈ ਕੇ ਆਓ, ਬੈਂਕ ਖਾਤਿਆਂ ਦੀਆਂ ਰਿਟਰਨਾਂ ਲੈ ਕੇ ਆਓ। ਇਹ ਬੜਾ ਕੁਝ ਸਾਡੇ ਤੇ ਬੋਝ ਪਾ ਦਿੱਤਾ ਸਰਕਾਰ ਨੇ, ਪਰ ਆਮ ਬੰਦੇ ਦੇ ਇਹ ਸਮਝ ਵਿੱਚ ਨਹੀਂ ਆਉਣਾ। ਅਸੀਂ ਦੂਜੀਆਂ ਸਰਕਾਰਾਂ ਨੂੰ ਭੰਡਦੇ ਆ ਜੀ, ਇਹ ਫਲਾਨਾ ਹੋਸਟਲਾਂ ਦੇ ਵਿੱਚੋਂ ਹਿੱਸੇ ਮੰਗਦਾ, ਫਲਾਨਾ ਰੈਸਟੋਰੈਂਟਾਂ ਚੋਂ ਹਿੱਸੇ ਮੰਗਦਾ। ਅੱਜ ਜਿਹੜੀ ਸਰਕਾਰ ਆ ਜੀ, ਉਹਨੇ ਬੱਕਰੀ ਦੇ ਉੱਪਰ ਵੀ ਟੈਕਸ ਲਾਤਾ। ਜਿਹੜੀ ਸਰਕਾਰ ਆ, ਉਹਨੇ ਬੱਕਰੀ ਦੇ ਉੱਤੇ ਟੈਕਸ ਲਾਤਾ, 500 ਰੁਪਈਆ ਪਰਚੀ ਕਰੋ ਜੀ, ਕਹਿੰਦੇ ਬੱਕਰੇ ਦੀ। ਸਰਕਾਰ ਨੂੰ ਦਵੋ ਪੈਸੇ, ਤੁਸੀਂ 100 ਰੱਖੋ, 400 ਸਰਕਾਰ ਨੂੰ ਦਵੋ। ਮਨਪ੍ਰੀਤ ਸਿੰਘ ਜੀ ਇਆਲੀ ਸਾਡੇ ਸਰਮੌਰ ਨੇ, ਸਾਡੇ ਹਲਕੇ ਦੇ ਇੱਕ ਉਹ ਨਾਮਵਰ ਆਗੂ ਨੇ ਜਿਨ੍ਹਾਂ ਨੇ ਆਪਦੇ ਇਲਾਕੇ ਦੇ ਵਿੱਚ ਇੱਕ ਮਿਸਾਲ ਪੈਦਾ ਕੀਤੀ ਹੈ ਕੰਮ ਕਰਕੇ। ਅੱਜ ਜੇ ਜਿਹੜੇ ਅਕਾਲੀ ਦਲ ਦੇ ਉੱਤੇ ਕਬਜ਼ੇ ਹੋਏ ਬੈਠੇ ਨੇ, ਜੇ ਉਹਨਾਂ ਦੀਆਂ ਨਾਸਾਂ ਵਿੱਚ ਦਮ ਲੈ ਕੇ ਆਂਦਾ ਤਾਂ ਮਨਪ੍ਰੀਤ ਸਿੰਘ ਇਆਲੀ ਨੇ ਲੈ ਕੇ ਆਂਦਾ। ਅੱਜ ਇੰਨਾ ਡਰ ਪਿਆ ਪਿਆ ਵਾ ਉਹਨਾਂ ਨੂੰ ਕਿ ਇੱਕ ਪੰਜਾਬ ਦਾ ਮੁੱਖ ਮੰਤਰੀ ਦਾ ਦਾਅਵੇਦਾਰ ਹੋਵੇ ਤੇ ਇੱਕ ਐਮਐਲਏ ਦੇ ਬਰਾਬਰ ਕਹਵੇ ਮੈਂ ਚੋਣ ਲੜਨੀ ਆ ਆ ਕੇ, ਤੇ ਇੱਥੋਂ ਪਤਾ ਲੱਗਦਾ ਵੀ ਕਿੰਨੇ ਕੁ ਬੁਖਲਾਏ ਹੋਏ ਨੇ ਉਹ। ਕਹਿ ਰਹੇ ਆ ਕਿ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹੋ, ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਵਾ। ਅੱਜ ਦੀ ਸਰਕਾਰ ਨਹੀਂ, ਕਈ ਸਾਲਾਂ ਤੋਂ ਸਰਕਾਰਾਂ ਕਰ ਰਹੀਆਂ ਨੇ, 30 32 ਸਾਲ ਤੋਂ। ਤੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕਿਆ ਬੰਦੀ ਸਿੰਘ, ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ? ਭਾਈ ਅੰਮ੍ਰਿਤਪਾਲ ਦਾ ਕਿੱਡਾ ਕੁ ਵੱਡਾ ਕਸੂਰ ਸੀ? ਕਿਹੜਾ ਡਾਕਾ ਮਾਰ ਲਿਆ ਸੀ ਉਹਨੇ? ਕਿਹੜਾ ਕਤਲ ਕੀਤਾ ਸੀ? ਉਹਨਾਂ ਨੂੰ ਕਿਉਂ ਨਹੀਂ ਪੰਜਾਬ ਦੇ ਵਿੱਚ ਭੇਜਿਆ ਜਾਂਦਾ?
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ Desh Duniya ਚੈਨਲ ਤੇ ਮੇਰਾ ਨਾਮ ਰਮਨ ਸਿੰਘ ਔਲਖ। 2025 ਦੇ ਵਿੱਚ ਬਲਾਕ ਸੰਮਤੀ ਦੇ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਵਾ। ਸਾਡੇ ਨਾਲ ਮੌਜੂਦ ਨੇ ਸਰਦਾਰ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ ਇਲੈਕਸ਼ਨ ਨੂੰ ਲੈ ਕੇ। ਆਜ਼ਾਦ ਉਮੀਦਵਾਰ ਖੜੇ ਹੋਏ ਨੇ, ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਤੇ ਜਿਹੜਾ ਕਿ 2025 ਦੇ ਵਿੱਚ ਬਲਾਕ ਸੰਮਤੀ ਦੇ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਵਾ, ਆਜ਼ਾਦ ਕੈਂਡੀਡੇਟ ਤੁਸੀਂ ਖੜੇ ਹੋਏ ਹੋ।
ਹਾਂਜੀ।
ਕੀ ਲੱਗਦਾ ਵਾ ਇਸ ਵਾਰ ਬਾਜੀ ਕਿਹਦੇ ਵੱਲੋਂ ਆਏਗੀ?
ਦੇਖੋ ਜੀ, ਪਹਿਲਾਂ ਤਾਂ ਤੁਸੀਂ ਨਾਮ ਪੁੱਛਿਆ, ਦਾਸ ਦਾ ਨਾਮ ਆ ਜੀ ਗਿਆਨੀ ਸੁਰਿੰਦਰਪਾਲ ਸਿੰਘ, ਪਿੰਡ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ, ਜਿੱਥੋਂ ਕਿ ਬਲਾਕ ਮੁੱਲਾਂਪੁਰ ਤੋਂ ਜੋ ਅਸੀਂ ਆਜ਼ਾਦ ਉਮੀਦਵਾਰ ਦੇ ਵਜੋਂ ਸਰਦਾਰ ਮਨਪ੍ਰੀਤ ਸਿੰਘ ਇਆਲੀ ਐਮਐਲਏ ਹਲਕਾ ਦਾਖਾ ਵੱਲੋਂ ਸਾਨੂੰ ਸਾਰੀ ਸੰਗਤ ਵੱਲੋਂ ਚਾਰਾਂ ਪਿੰਡਾਂ ਦੇ ਪ੍ਰਵਾਨਗੀ ਮਿਲੀ ਆ, ਚੌਂ ਪਿੰਡਾਂ ਦੀ ਸੰਗਤ ਵੱਲੋਂ, ਮੁੱਲਾਂਪੁਰ ਪਿੰਡ, ਚੱਕ ਕਲਾਂ ਪਿੰਡ, ਕੈਲਪੁਰ ਤੇ ਬੜੈਚ ਪਿੰਡ ਵੱਲੋਂ। ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਪੰਥਕ ਉਮੀਦਵਾਰ ਦੇ ਵਜੋਂ ਐਲਾਨਿਆ ਗਿਆ।
ਕੋਈ ਵੀ ਪਾਰਟੀ ਨਹੀਂ, ਆਜ਼ਾਦ ਉਮੀਦਵਾਰ ਦੇ ਤੌਰ ਤੇ ਸਾਨੂੰ ਐਲਾਨਿਆ ਗਿਆ ਤੇ ਸਾਰੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ। ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ, ਐਮਐਲਏ ਹਲਕਾ ਦਾਖਾ, ਉਹਨਾਂ ਦਾ ਧੰਨਵਾਦ ਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ।
ਸਰ, ਜਿਸ ਤਰ੍ਹਾਂ ਕਿ ਮੁੱਲਾਂਪੁਰ ਦਾਖਾ ਦੇ ਤੁਸੀਂ ਵਸਨੀਕ ਹੋ, ਇੱਥੇ ਸਰ ਕਿਹੜੀਆਂ-ਕਿਹੜੀਆਂ ਮੁੱਢਲੀਆਂ ਜ਼ਰੂਰਤਾਂ ਤੁਹਾਨੂੰ ਲੱਗਦੀਆਂ ਵਾ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਵਿੱਚ ਕਰੋਗੇ ਅਗਰ ਤੁਹਾਨੂੰ ਫਤਵਾ ਮਿਲਦਾ ਜਿੱਤ ਦਾ?
ਹਾਂਜੀ। ਜ਼ਰੂਰਤਾਂ ਜੀ ਸਭ ਤੋਂ ਪਹਿਲਾਂ ਤਾਂ ਇਹ ਆ ਬਈ ਸਾਡੇ ਬੱਚਿਆਂ ਨੂੰ ਬਚਾਉਣ ਦੀ ਲੋੜ ਆ। ਜਿੱਦਾਂ ਕਿ ਨਸ਼ੇ ਦਾ ਬਹੁਤ ਵੱਡਾ ਦੌਰ ਚੱਲ ਰਿਹਾ, ਜਿਹਦੇ ਵਿੱਚ ਜੇ ਅਸੀਂ ਗੁਰਸਿੱਖੀ ਦੇ ਨਾਲ ਬੱਚਿਆਂ ਨੂੰ ਜੋੜਾਂਗੇ ਤੇ ਅਸੀਂ ਜਿਹੜੀ ਰਾਜਨੀਤੀ ਵਿੱਚ ਆਉਣ ਦਾ ਸਾਡਾ ਕੋਈ ਸ਼ੌਂਕ ਨਹੀਂ, ਕੋਈ ਸਾਡਾ ਇਹ ਟੀਚਾ ਨਹੀਂ ਕਿ ਅਸੀਂ ਰਾਜਨੀਤੀ ਕਰਨੀ ਆ। ਸਾਡਾ ਮਨੋਰਥ ਹੈ ਜੀ ਅਸੀਂ ਧਰਮ ਦੀ ਸੇਵਾ ਕਰਨੀ ਆ। ਧਰਮ ਦੇ ਨਾਮ ਤੇ, ਪੰਥ ਦੇ ਨਾਮ ਤੇ ਸਾਨੂੰ ਟਿਕਟ ਮਿਲੀ ਆ, ਨਵਾਜਿਆ ਗਿਆ ਅਤੇ ਪੰਥ ਦੇ ਨਾਮ ਤੇ ਤੇ ਧਰਮ ਦੀ ਸੇਵਾ ਕਰਨ ਵਾਸਤੇ ਅਸੀਂ ਤਤਪਰ ਰਵਾਂਗੇ। ਚਾਰ ਪਿੰਡਾਂ ਦੇ ਵਿੱਚ ਇਲੈਕਸ਼ਨ ਹੋਣੀ ਆ, ਬਾਕੀ ਵੀ ਜਿਹੜੇ ਨਾਲ ਦੇ ਪਿੰਡ ਨੇ ਉੱਥੇ ਸਾਡੀਆਂ ਸੰਸਥਾਵਾਂ ਚੱਲਦੀਆਂ ਨੇ, ਅਸੀਂ ਗੱਤਕੇ ਦੀ ਸੇਵਾ ਕਰਦੇ ਹਾਂ, ਉੱਥੇ ਬਿਲਕੁਲ ਨਿਸ਼ਕਾਮ ਸੇਵਾਵਾਂ ਚੱਲਦੀਆਂ ਕਈ ਪਿੰਡਾਂ 'ਚ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਪਿੰਡਾਂ ਦੇ ਬੱਚਿਆਂ ਨੂੰ ਵੀ ਅਸੀਂ ਗੁਰਸਿੱਖੀ ਦੇ ਨਾਲ ਜੋੜਾਂਗੇ ਤਾਂ ਕਿ ਜਿਹੜੇ ਵੱਡੇ ਹੋ ਕੇ ਉਹ ਨਸ਼ਿਆਂ ਤੋਂ ਬਚ ਸਕਣ।
ਠੀਕ ਹੈ ਜੀ। ਧਰਮ ਤੋਂ ਹਟ ਕੇ ਕੀ ਲੱਗਦਾ ਵਾ ਸਰ ਜੀ, ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਦੀ ਤੁਸੀਂ ਗੱਲ ਕੀਤੀ ਆ?
ਹਾਂਜੀ।
ਠੀਕ ਹੈ, ਧਰਮ ਤੋਂ ਹਟ ਕੇ ਕੀ ਲੱਗਦਾ, ਕਿਉਂਕਿ ਅੱਜ ਕੱਲ੍ਹ ਸਰ ਜੀ ਦੇਖਣ ਵਿੱਚ ਆਉਂਦਾ ਕਿ ਧਰਮ ਦਾ ਪ੍ਰਚਾਰ ਜ਼ਿਆਦਾ ਕੀਤਾ ਜਾਂਦਾ ਵਾ, ਮੁੱਢਲੀਆਂ ਜ਼ਰੂਰਤਾਂ ਦਾ ਪ੍ਰਚਾਰ ਨਹੀਂ ਕੀਤਾ ਜਾਂਦਾ।
ਹਾਂਜੀ, ਇਹ ਵੀ ਤੁਹਾਡੀ ਸਹੀ ਗੱਲ ਆ। ਮੁੱਢਲੀ ਜ਼ਰੂਰਤ ਕੀ ਆ ਜੀ? ਸਭ ਤੋਂ ਪਹਿਲਾਂ ਤਾਂ ਗਰੀਬ ਦੀ ਬਾਂਹ ਫੜਨੀ, ਕਿਸੇ ਮਜ਼ਲੂਮ ਦੀ ਸਹਾਇਤਾ ਕਰਨੀ। ਇਹ ਸਾਡਾ ਪਹਿਲਾਂ ਤੋਂ ਹੀ ਟੀਚਾ ਰਿਹਾ ਜੀ। ਅੱਜ ਕੋਈ ਚੋਣਾਂ ਵਿੱਚ ਖੜ ਕੇ ਨਹੀਂ, ਸਾਡੇ ਨਗਰ ਦੇ ਵਿੱਚ ਕੀ ਬਾਹਰਲੇ ਪਿੰਡਾਂ ਵਿੱਚ ਵੀ ਤੇ ਸਾਡੀ ਮਿਸਾਲ ਆ, ਜਿੰਨੇ ਕੁ ਜੋਗੇ ਅਸੀਂ ਗੁਰੂ ਰਾਮਦਾਸ ਮਹਾਰਾਜ ਨੇ ਸਾਨੂੰ ਕੀਤਾ ਤੇ ਅਸੀਂ ਉਨੀ ਕੁ ਸੇਵਾ ਕਰਦੇ ਹਾਂ। ਤੇ ਹੁਣ ਵੀ ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਹੀ ਅਰਦਾਸ ਕਰਦੇ ਹਾਂ। ਸਾਡੀ ਜਿਹੜੀ ਓਟ ਆ ਨਾ ਜੀ, ਸਭ ਤੋਂ ਪਹਿਲਾਂ ਤਾਂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਆ। ਸਾਡੀ ਉਹਦੇ ਹਿਰਦੇ ਦੇ ਨਾਲ ਹੀ ਸਾਡਾ ਪ੍ਰੇਮ ਆ ਤੇ ਅਸੀਂ ਆਪਣੇ ਹਿਰਦੇ ਨਾਲ ਉਹਨਾਂ ਨੂੰ ਪ੍ਰੇਮ ਕਰਦੇ ਹਾਂ ਤੇ ਆਸ ਵੀ ਰੱਖਦੇ ਹਾਂ ਕਿ ਜਿਹੜੀ ਸੰਗਤ ਨੇ ਸਾਨੂੰ ਨਵਾਜਿਆ ਪੰਥ ਦੇ ਨਾਮ ਤੇ, ਦੂਜੇ ਨੰਬਰ ਤੇ ਅਸੀਂ ਸੰਗਤ ਦੇ ਉੱਪਰ ਵੀ ਓਟ ਰੱਖਦੇ ਹਾਂ ਕਿ ਦੂਜਾ ਨੰਬਰ, ਦੂਜਾ ਦਰਜਾ ਗੁਰੂ ਦਾ ਜਿਹੜਾ ਸੰਗਤ ਆ, ਜੋ ਸੰਗਤ ਨੇ ਸਾਨੂੰ ਫਤਵਾ ਦਿੱਤਾ ਤੇ ਸੰਗਤ ਨੇ ਹੀ ਫਤਿਹ ਦੇਣੀ ਆ ਤੇ ਗੁਰੂ ਸਾਹਿਬ ਨੇ ਫਤਿਹ ਦਿਵਾਉਣੀ ਆ। ਸਾਨੂੰ ਫਤਿਹ ਮਿਲਦੀ ਆ ਤੇ ਅਸੀਂ ਇਸ ਤੋਂ ਵੀ ਦੁੱਗਣੀ ਅੱਗੇ ਹੋ ਕੇ ਪੈਰ ਕਦਮ ਪੱਟ ਕੇ ਸੇਵਾ ਕਰਾਂਗੇ। ਜੇ ਕਿਸੇ ਗਰੀਬ ਨੂੰ ਕਿਸੇ ਚੀਜ਼ ਦੀ ਵੀ ਲੋੜ ਆ, ਸਾਡੇ ਨਗਰ ਦੇ ਵਿੱਚ ਨੌਜਵਾਨਾਂ ਦੀ ਸੰਸਥਾਵਾਂ ਬਣੀਆਂ, ਉਹ ਵੀ ਪੜਾਅ ਦਰ ਪੜਾਅ ਜਿੰਨੇ ਕੁ ਜੋਗੇ ਅੱਗੇ ਸੇਵਾ ਕਰਦੇ ਆ। ਅੱਜ ਤੱਕ ਦਾਸ ਨੇ ਕਦੇ ਨਾਮ ਨਹੀਂ ਲਿਆ ਕਿ ਮੈਂ ਫਲਾਨੀ ਗਰੀਬ ਦੀ ਬਾਂਹ ਫੜੀ ਆ, ਉਹਨੂੰ ਮੈਂ ਇੰਨੇ ਪੈਸੇ ਦੇ ਕੇ ਆਇਆ ਜਾਂ ਮੈਂ ਉਹਦੀ ਆਹ ਮਦਦ ਕੀਤੀ ਆ। ਹਾਂ, ਅਗਾਂਹ ਤੋਂ ਵੀ ਅਸੀਂ ਇਸ ਤੋਂ ਵੱਧ ਚੜ੍ਹ ਕੇ ਵੱਡੀ ਸੰਸਥਾ ਬਣਾਵਾਂਗੇ ਚਾਰਾਂ ਪਿੰਡਾਂ ਦੀ। ਜਿੱਦਾਂ ਇਕੱਲਾ ਮੁੱਲਾਂਪੁਰ ਨਹੀਂ, ਉਹਦੇ ਵਿੱਚ ਜਿਹੜੇ ਸਾਡੇ ਬਲਾਕ ਸੰਮਤੀ ਦੇ ਚਾਰ ਪਿੰਡ ਨੇ, ਚੱਕ ਕਲਾਂ, ਕੈਲਪੁਰ, ਬੜੈਚ ਤੇ ਮੁੱਲਾਂਪੁਰ। ਚਾਰਾਂ ਪਿੰਡਾਂ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਤਾਂ ਜਿਹੜਾ ਵਾਤਾਵਰਨ ਸਾਫ਼ ਕਰਨ ਦਾ, ਸਫਾਈ ਨਗਰਾਂ ਦੀ ਸਭ ਤੋਂ ਮੁੱਢਲਾ ਸਾਡਾ ਸਿਧਾਂਤ ਹੋਊਗਾ। ਚਾਹੇ ਅਸੀਂ ਆਪਣੇ ਹੱਥਾਂ ਦੇ ਨਾਲ ਕੂੜੇ ਕਰਕਟ ਨੂੰ ਅੱਗ ਲਾਈਏ, ਜਿੱਦਾਂ ਅੱਜ ਕੱਲ੍ਹ ਪਲਾਸਟਿਕ ਦੇ ਲਿਫਾਫੇ ਚੱਲ ਪਏ, ਉਹ ਅਗਲਾ ਚੱਕਦਾ ਕੂੜਾ, ਚੱਕ ਕੇ ਟੋਭੇ 'ਚ ਮਾਰਦਾ, ਉਹਨੂੰ ਕੋਈ ਵੀ ਦੁਬਾਰਾ ਮੁੜ ਕੇ ਸਾੜਦਾ ਨਹੀਂ। ਤੇ ਅਸੀਂ ਚੋਣਾਂ ਤੋਂ ਕੁਝ ਦਿਨ ਪਹਿਲਾਂ ਮੀਟਿੰਗ ਕਰਕੇ ਹਟੇ ਹਾਂ ਕੁਦਰਤੀ ਬੱਚਿਆਂ ਨਾਲ, ਬਈ ਪੁੱਤ ਆਪਾਂ ਇਹੀ ਕੰਮ ਕਰ ਲਈਏ ਜਾਂ ਦਸਤਾਨੇ ਲੈ ਆਈਏ, ਆਪਾਂ ਪਲਾਸਟਿਕ ਦੇ ਲਿਫਾਫੇ ਹੀ ਫੂਕਣ ਲੱਗ ਜਾਈਏ। ਬਈ ਬੜੀ ਗੰਦਗੀ ਇਹਦੇ ਨਾਲ ਫੈਲ ਗਈ ਆ, ਜਾਨਵਰਾਂ ਨੂੰ ਨੁਕਸਾਨ ਹੁੰਦਾ, ਜਿਹੜਾ ਅਵਾਰਾ ਡੰਗਰ ਪਸ਼ੂ ਆ, ਕੋਈ ਗਾਈਆਂ ਜਾਂ ਕੋਈ ਹੋਰ ਪਸ਼ੂ, ਉਹ ਖਾ ਜਾਂਦੇ ਨੇ ਤੇ ਮੁੜ ਕੇ ਉਹਨਾਂ ਦਾ ਜਿਹੜਾ ਦਿਲ ਆ ਉਹ ਰੁਕ ਜਾਂਦਾ, ਧੜਕਣ।
ਅੱਗ ਲਾਉਣ ਦੇ ਨਾਲ ਵੀ ਸਰ ਪੋਲਿਊਸ਼ਨ ਤਾਂ ਫੈਲੇਗਾ ਨਾ?
ਨਹੀਂ ਜੀ, ਪ੍ਰਦੂਸ਼ਣ ਉਹਦੇ ਨਾਲ ਤਾਂ ਜਦੋਂ ਸਰਕਾਰਾਂ ਨੇ ਹੁਣ ਬੰਦ ਕੀਤਾ ਹੈ, ਜਿੱਥੇ ਬਣਦੇ ਆ ਪ੍ਰਦੂਸ਼ਣ ਤਾਂ ਉੱਥੋਂ ਵੀ ਪਹਿਲਾਂ ਫੈਲਦਾ। ਜੇ ਅਸੀਂ ਹੁਣ ਕਹਿੰਦੇ ਆ ਵੀ ਅਸੀਂ ਤਾਂ ਡੈਮੇਜ ਮਾਲ ਫੂਕਣਾ, ਜਦੋਂ ਇਹ ਪਲਾਸਟਿਕ ਢਲਦਾ ਵਾ ਤੇ ਪ੍ਰਦੂਸ਼ਣ ਤਾਂ ਉਦੋਂ ਵੀ ਕਰਦਾ। ਇਹ ਇੰਨੇ ਕੁ ਪ੍ਰਦੂਸ਼ਣ ਨਾਲ ਨਹੀਂ ਜੀ ਕੁਛ ਹੋਣਾ, ਇਹ ਤਾਂ ਇੱਕ ਗੰਦਗੀ ਆ। ਗੰਦਗੀ ਤਾਂ ਫਿਰ ਪ੍ਰਦੂਸ਼ਣ 2 ਜਾਂ 3 ਮਿੰਟ ਲਈ ਲਿਫਾਫਾ ਫੈਲਾਊਗਾ ਜਦੋਂ ਅਸੀਂ ਉਹਨੂੰ ਅੱਗ ਲਾਵਾਂਗੇ। ਜਿਹੜਾ ਸਦਾ ਬਹਾਰੀ ਕੂੜੇ ਦੇ ਉੱਪਰ ਬਾਸ਼ਨਾ ਮਾਰ ਰਿਹਾ, ਮੁਸ਼ਕ ਮਾਰ ਰਿਹਾ ਵਾ, ਉਹ ਸਦਾ ਬਹਾਰੀ ਜਿਹੜੇ ਲੋਕ ਉੱਥੇ ਵਸਦੇ ਆ ਉਹਨਾਂ ਨੂੰ ਪੁੱਛੋ ਬਈ ਲਿਫਾਫੇ ਨੂੰ ਅੱਗ ਲਾਉਣੀ ਚੰਗੀ ਆ ਕਿ ਲਿਫਾਫਾ ਗੰਦਗੀ ਵਾਲਾ ਪਿਆ ਚੰਗਾ? ਇਹ ਸਾਨੂੰ ਉਹਦੇ ਨੁਕਸਾਨ ਤੇ ਫਾਇਦੇ ਸੋਚਣੇ ਪੈਣੇ ਆ। ਤੇ ਇਸ ਕਰਕੇ ਅਸੀਂ ਇਸ ਕਿੱਤੇ ਨੂੰ ਵੀ, ਬਾਕੀ ਜੇ ਸਾਡਾ ਕੋਈ ਹੋਰ ਮਨੋਰਥ ਹੈ ਉਹ ਗਾਲਣ ਦਾ, ਕਿ ਟੋਆ ਪੱਟ ਕੇ ਕੋਈ ਸਾਨੂੰ ਸਰਕਾਰ ਵੱਲੋਂ ਸਾਨੂੰ ਕੋਈ ਇਹੋ ਜਿਹਾ ਪੋਸਟ ਮਿਲ ਜਾਵੇ ਵੀ ਹਾਂ ਵੀ ਟੋਆ ਪੱਟ ਕੇ ਇਹਨੂੰ ਦੱਬ ਕੇ ਉਹਨੂੰ ਗਾਲ ਦਿੱਤਾ ਜਾਵੇ, ਤੇ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਾਂਗੇ ਵੀ ਸਾਨੂੰ ਸਾਡੇ ਕੰਮ ਵਿੱਚ ਵਾਧਾ ਕੀਤਾ ਸਰਕਾਰ ਨੇ। ਆਪਾਂ ਅੱਗ ਲਾਉਂਦੇ ਹੀ ਨਹੀਂ। ਸਾਨੂੰ ਸਰਕਾਰ ਕੋਈ ਇਹੋ ਜਿਹਾ ਪ੍ਰੋਜੈਕਟ ਦੇ ਦੇਵੇ, ਇਹੋ ਜਿਹਾ ਕੋਈ ਪੋਸਟ ਦੇ ਦੇਵੇ ਜਿਹਦੇ ਨਾਲ ਅਸੀਂ ਇਹ ਕੂੜਾ ਕਰਕਟ ਦੱਬ ਕੇ ਉਹਦਾ ਪਾਊਡਰ ਬਣਾ ਕੇ ਖੇਤ ਦੇ ਵਿੱਚ ਪਾ ਸਕੀਏ। ਇਹ ਵੀ ਹੋ ਸਕਦਾ ਜੀ।
ਬਿਲਕੁਲ ਜੀ।
ਅਸੀਂ ਕਿਉਂਕਿ ਜਿੱਦਾਂ ਹੁਣ ਸਾਡੇ ਕਿਸਾਨ ਭਰਾ ਨੇ, ਟੈਕਨੋਲੋਜੀ ਵੱਧ ਗਈ, ਮਸ਼ੀਨਰੀ ਵੱਧ ਗਈ, ਤੇ ਅੱਜ ਦੇਖੋ ਤੁਸੀਂ 100 ਦੇ ਵਿੱਚੋਂ 5% ਲੋਕਾਂ ਨੇ ਪਰਾਲੀ ਨੂੰ ਅੱਗ ਲਾਈ ਹੈ। ਬਿਲਕੁਲ। ਤੇ ਤੁਸੀਂ ਦੇਖ ਸਕਦੇ ਹੋ ਕਿ ਖਾਸ ਕਰਕੇ ਲੁਧਿਆਣਾ ਵਧਾਈ ਦਾ ਪਾਤਰ ਆ। ਮੈਂ ਕਹਿੰਦਾ ਲੁਧਿਆਣੇ ਵਿੱਚੋਂ ਸਾਡਾ ਮੁੱਲਾਂਪੁਰ ਪਿੰਡ ਵਧਾਈ ਦਾ ਪਾਤਰ ਆ। ਇੱਕ ਵੀ ਖੇਤ ਨੂੰ, ਇੱਕ ਵੀ ਏਕੜ ਤਾਂ ਛੱਡੋ, ਇੱਕ ਬਿਸਵੇ ਨੂੰ ਅੱਗ ਨਹੀਂ ਲੱਗੀ ਸਾਡੇ ਪਿੰਡ 'ਚ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਵਾ ਗਰੀਬ ਇਨਸਾਨ ਦੀ ਬਾਂਹ ਫੜੀ ਜਾਏਗੀ, ਸੰਸਥਾਵਾਂ ਵੱਲੋਂ ਮਦਦ ਕੀਤੀ ਜਾਏਗੀ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਇਲੈਕਸ਼ਨ ਹੁੰਦੇ ਨੇ, ਹਾਂਜੀ, ਇਸ ਤਰ੍ਹਾਂ ਦੇ ਵਾਅਦੇ ਹਰ ਇੱਕ ਪਾਰਟੀਆਂ ਵੱਲੋਂ ਕੀਤੇ ਜਾਂਦੇ ਨੇ। ਜਦੋਂ ਕੋਈ ਵੀ ਪਾਰਟੀ ਦੀ ਗੱਲ ਕਰ ਲਈਏ, ਜਦੋਂ ਜਿੱਤ ਦਾ ਫਤਵਾ ਮਿਲਦਾ ਤੇ ਉਸ ਤੋਂ ਬਾਅਦ ਇਹ ਗੱਲਾਂ ਹਵਾ ਵਿੱਚ ਗੋਲ-ਮੋਲ ਹੋ ਜਾਂਦੀਆਂ। ਕਿਉਂ ਨਹੀਂ ਇਸ ਵੱਲ ਗੌਰ ਕੀਤਾ ਜਾਂਦਾ ਵੀ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਨੇ, ਉਹਨਾਂ ਨੂੰ ਪੂਰਾ ਵੀ ਕਰਨਾ? ਕਿਉਂ ਨਹੀਂ ਇਸ ਗੱਲਾਂ ਵੱਲ ਗੌਰ ਕੀਤਾ? ਹਵਾ 'ਚ ਕਿਉਂ ਹੋ ਜਾਂਦੀਆਂ ਗੱਲਾਂ?
ਇਹ ਮਹਾਰਾਜ ਮਹਾਰਾਜ, ਤੁਹਾਡੀ ਗੱਲ ਦਾ ਮੈਂ ਜਵਾਬ ਦਿੰਨਾ।
ਜ਼ਿਆਦਾਤਰ ਦੇਖਣ ਨੂੰ ਮਿਲਦਾ।
ਗੋਲਮੋਲ ਜਦੋਂ ਉੱਪਰ ਤੋਂ ਗੋਲਮੋਲ ਹੁੰਦੀਆਂ, ਫਿਰ ਥੱਲੇ ਵੀ ਤਾਂ ਹੁੰਦੀਆਂ ਹੀ ਆ। ਜੇ ਉੱਪਰੋਂ ਸਿਸਟਮ ਸਹੀ ਹੋਵੇ ਤਾਂ ਥੱਲੇ ਵਾਲਾ ਆਪੇ ਹੀ ਸਹੀ ਹੋਊਗਾ। ਤੁਸੀਂ ਵਿਦੇਸ਼ਾਂ ਦੀ ਉਸਤਤ ਕਰਦੇ ਆ, ਮੈਂ ਵੀ ਜਾ ਕੇ ਆਇਆ ਕੈਨੇਡਾ ਦੀ ਧਰਤੀ ਤੇ। ਕੈਨੇਡਾ ਦੀ ਧਰਤੀ ਦੇ ਉੱਤੇ ਕੋਈ ਟੌਫੀ ਦਾ ਕਾਗਜ਼ ਨਹੀਂ ਸੁੱਟ ਸਕਦਾ।
ਰਸਤੇ ਵਿੱਚ ਤੁਰਿਆ ਜਾਂਦਾ, ਕੋਈ ਟੌਫੀ ਦਾ ਉੱਪਰਲਾ ਕਾਗਜ਼ ਸਿੱਟ ਨਹੀਂ ਸਕਦਾ, ਉਹਦੇ ਤੇ ਪਰਚਾ ਹੋ ਜਾਂਦਾ ਦਰਜ। ਜਦੋਂ ਹੁਣ ਸਾਡੇ ਜਿਹੜੇ ਲੀਡਰ ਨੇ, ਮੈਂ ਸਾਰਿਆਂ ਦਾ ਨਾਮ ਨਹੀਂ ਲੈਂਦਾ, ਉਹ ਕਿੱਥੇ ਸੁੱਟਦੇ ਆ ਕੂੜਾ ਕਰਕਟ? ਉਹਨਾਂ ਦੇ ਕਿਹੜੇ ਪ੍ਰੋਜੈਕਟ ਬਣਾਏ ਹੋਏ ਨੇ? ਉਹਨਾਂ ਦੇ ਘਰਾਂ ਦਾ ਕੂੜਾ ਕਿੱਥੇ ਜਾਂਦਾ? ਉਹ ਗਰੀਬਾਂ ਦੇ ਕੋਲ, ਘਰਾਂ ਦੇ ਕੋਲ ਜਾਂਦਾ ਨਾ, ਗਰੀਬਾਂ ਦੇ ਕੁੱਲੀਆਂ ਦੇ ਕੋਲੇ। ਜੇ ਤਕੜਾ ਵੀਰ ਕੋਈ ਪ੍ਰੋਜੈਕਟ ਬਣਾ ਲਵੇ, ਇੱਕ ਪਿੰਡ ਵਿੱਚ ਪੰਜ ਸੱਤ ਤਕੜੇ ਘਰ ਹੁੰਦੇ ਨੇ, ਜੇ ਉਹ ਪ੍ਰੋਜੈਕਟ ਬਣਾ ਲੈਣ, ਪਿੰਡ ਦੇ ਵਿੱਚ ਗਰੀਬ ਨੂੰ ਵੀ ਫਾਇਦਾ ਮਿਲ ਜੂ। ਜੇ ਅੱਜ ਅਸੀਂ ਕਹਿ ਦਈਏ ਵੀ ਗਰੀਬ ਕੱਲਾ ਕੂੜਾ ਚੱਕ ਕੇ ਫੂਕਣ ਜੋਗੇ ਰਹਿ ਗਏ ਤੇ ਜਾਂ ਤਕੜਿਆਂ ਨੂੰ ਵੋਟਾਂ ਪਾਉਣ ਜੋਗੇ ਰਹਿ ਗਏ, ਜੇ ਤੁਸੀਂ ਮੇਰੀ ਗੱਲ ਕਰੋ, ਮੈਂ ਬਿਲਕੁਲ ਗਰੀਬ ਪਰਿਵਾਰ ਦੇ ਵਿੱਚੋਂ ਹਾਂ। ਮੇਰੇ ਕੋਲੇ 1 ਰੁਪਈਆ ਵੀ ਤੇਲ ਫੂਕਣ ਨੂੰ ਨਹੀਂ ਹੈਗਾ, ਮੈਂ ਪੈਦਲ ਚੱਲ ਕੇ ਪ੍ਰਚਾਰ ਕਰੂੰਗਾ। ਜਾਂ ਮੇਰੇ ਕੋਲੇ ਮੋਟਰਸਾਈਕਲ ਆ, ਮੇਰੇ ਕੋਲੇ ਜਿੰਨੀ ਕੁ ਪੂੰਜੀ ਆ, ਮੈਂ ਉਹ ਕਰੂੰਗਾ। ਮੈਂ ਕੋਈ ਸ਼ੋਸ਼ਣ ਨਹੀਂ ਕਰਨਾ ਵੀ ਮੇਰੇ ਕੋਲੇ ਬੜਾ ਪੈਸਾ। ਤੁਹਾਨੂੰ ਪਿੰਡ ਦੇ ਵਿੱਚੋਂ ਪਤਾ ਲੱਗ ਜਾਊਗਾ, ਕਿਰਤੀ ਕਿਸਾਨ ਆ, ਖੇਤੀ ਕਰਨ ਵਾਲੇ ਆ, ਥੋੜ੍ਹੀ ਖੇਤੀ ਕਰਨ ਵਾਲੇ ਆ ਤੇ ਡੰਗਰ ਪਸ਼ੂ ਆ, ਗੋਟ ਫਾਰਮ ਦਾ ਕੰਮ ਆ ਛੋਟਾ ਜਿਹਾ, ਉਹਦੇ ਤੋਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਆ। ਬਾਕੀ ਗੁਰਸਿੱਖੀ ਦੇ ਨਾਲ ਜੁੜੇ ਹੋਏ ਆ। ਬਾਕੀ ਜਿਹੜੀ ਤੁਸੀਂ ਕਹਿੰਦੇ ਹੋ ਗਰੀਬ ਦੀ ਮਦਦ ਕਰਨੀ, ਮੈਂ ਕਹਿੰਦਾ ਵੀ ਜਿੰਨੇ ਜੋਗੇ ਅਸੀਂ, ਮੈਂ ਪਹਿਲਾਂ ਕਿਹਾ ਵੀ ਅਸੀਂ ਕਰ ਰਹੇ ਹਾਂ, ਪਰ ਜਿਹੜੇ ਯਾਰ ਤਕੜੇ ਧਨਾਢ ਲੋਕ ਜਿਹੜੇ ਵਾਅਦੇ ਕਰਕੇ ਮੁੱਕਰਦੇ ਨੇ, ਸਾਡੇ ਗਰੀਬ ਪਰਿਵਾਰ ਅੱਜ ਵੀ ਹਜ਼ਾਰ ਹਜ਼ਾਰ ਰੁਪਈਆ ਉਡੀਕਦੇ ਆ ਬੀਬੀਆਂ ਦਾ। ਤੁਸੀਂ ਦੱਸੋ ਹੁਣ, ਤੁਸੀਂ ਕਿਹਾ ਵੀ ਮੁੱਕਰ ਜਾਂਦੇ ਨੇ, ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਮੁੱਕਰ ਗਏ। ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਉਹਨਾਂ ਨੇ ਵਾਅਦਾ ਨਹੀਂ ਨਾ ਕੀਤਾ ਵੀ ਕੀਤਾ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਹਰ ਬੀਬੀ ਦੇ ਖਾਤੇ ਵਿੱਚ ਪਾਵਾਂਗੇ। ਤੁਸੀਂ ਦੱਸੋ, ਮੈਂ ਬਾਹਰਲੇ ਪਿੰਡ ਦੀ ਗੱਲ ਨਹੀਂ ਕਰਦਾ, ਸਾਡੇ ਪਿੰਡ ਦਾ ਸਾਰਾ ਪਿੰਡ ਇਕੱਠ ਕਰ ਲਓ ਵੀ ਕਿਸੇ ਇੱਕ ਬੀਬੀ ਦੇ ਖਾਤੇ ਵਿੱਚ ਕੋਈ ਪੈਸਾ ਆਇਆ?
ਨਹੀਂ, ਪੈਸਾ ਤਾਂ ਹਾਲੇ ਤੱਕ ਵੀ ਨਹੀਂ ਆਇਆ ਜੀ।
ਆਇਆ ਨਹੀਂ ਨਾ। ਫਿਰ ਤੁਸੀਂ ਛੋਟੇ ਲੋਕਾਂ ਨੂੰ ਨਾ ਸਵਾਲ ਕਰਿਆ ਕਰੋ। ਮੇਰਾ ਖਿਆਲ ਆ ਵੀ ਗੁੱਸਾ ਨਾ ਕਰਿਓ। ਤੁਸੀਂ ਇਹ ਸਵਾਲ ਜੇ ਕਿਤੇ ਸਰਕਾਰ ਨੂੰ ਕਰੋ ਤਾਂ ਥੱਲੇ ਵਾਲੇ ਵਾਅਦਾ ਨਹੀਂ ਕਰਨਗੇ ਕੋਈ। ਅਸੀਂ ਪਿੰਡ ਨਾਲ ਵਾਅਦਾ ਨਹੀਂ ਕਰਨਾ। ਪਿੰਡ ਨੂੰ ਸਾਡੀ ਜਿਹੜੀ ਕੰਮ ਕਰਨ ਦੇ ਤਰੀਕੇ ਆ, ਉਹਨਾਂ ਨੂੰ ਪਤਾ। ਮੈਂ ਪਿੰਡ ਦੇ ਵਿੱਚ ਬਤੌਰ ਇੱਕ ਆਮ ਇਨਸਾਨ, ਜਿੱਥੇ ਪੰਚਾਇਤ ਨੇ ਬੰਝ ਨਹੀਂ ਗੱਡਿਆ, ਉੱਥੇ ਦਾਸ ਨੇ ਗੱਡਿਆ, ਅਗਵਾਈ ਆ ਸਾਡੇ ਪਿੰਡ ਦੇ ਵਿੱਚ।
ਜਿਸ ਤਰ੍ਹਾਂ ਤੁਸੀਂ 1000 ਰੁਪਏ ਦੀ ਗੱਲ ਕੀਤੀ ਆ, ਪੰਜਾਬ ਸਰਕਾਰ ਵੱਲੋਂ ਕਲੈਕਟਰ ਰੇਟ ਵਧਾ ਦਿੱਤੇ ਗਏ ਨੇ, ਠੀਕ ਹੈ ਜੀ, ਖਜ਼ਾਨਾ ਬਿਲਕੁਲ ਖਾਲੀ ਪਿਆ ਹੋਇਆ ਵਾ।
ਹਾਂਜੀ।
ਕੀ ਲੱਗਦਾ ਵਾ ਜਿਹੜੀ ਸਰਕਾਰਾਂ ਨੇ ਲੋਕਾਂ ਦੇ ਜ਼ਰੀਏ ਪੈਸੇ ਪੂਰੇ ਕਰਨ ਨੂੰ ਕਰਦੀਆਂ?
ਮਹਾਰਾਜ ਜੀ, ਲੋਕਾਂ ਦੇ ਕੋਲੋਂ ਪੈਸਾ ਹੀ, ਜਿਹੜੀ ਸਰਕਾਰ ਚਲਾਉਂਦੀ ਪਬਲਿਕ ਆ। ਜੇ ਕਹੀਏ ਵੀ ਸਰਕਾਰ ਪਬਲਿਕ ਨੂੰ ਚਲਾਉਂਦੀ ਹੈ, ਬਿਲਕੁਲ ਝੂਠ ਆ। ਮੈਂ ਅਨਪੜ੍ਹ ਬੰਦਾ, ਬਿਲਕੁਲ ਘੱਟ ਪੜ੍ਹਿਆ ਹੋਇਆ। ਪਬਲਿਕ ਸਰਕਾਰ ਨੂੰ ਚਲਾਉਂਦੀ ਆ, ਸਰਕਾਰ ਪਬਲਿਕ ਨੂੰ ਨਹੀਂ ਚਲਾ ਸਕਦੀ। ਜੇ ਪਬਲਿਕ ਟੈਕਸ ਦੇਣੇ ਬੰਦ ਕਰ ਦੇਵੇ, ਰੋਡ ਟੈਕਸ ਬੰਦ ਕਰ ਦੇਵੇ, ਤੇ ਦੱਸੋ ਸਰਕਾਰ ਕਿੱਥੋਂ ਚੱਲੂ? ਪਰ ਪਬਲਿਕ ਆਪਣਾ ਫਰਜ਼ ਅਦਾ ਕਰਦੀ ਆ ਪਲ ਪਲ ਤੇ, ਹਰੇਕ ਟਾਈਮ ਦੇ ਵਿੱਚ, ਹਰੇਕ ਕੰਮ ਦੇ ਵਿੱਚ। ਗੱਡੀ ਲੈਂਦੇ ਆ, ਰੋਡ ਟੈਕਸ ਪਹਿਲਾਂ ਕੱਟਿਆ ਜਾਂਦਾ, ਦੂਜਾ ਬੋਝ ਸਾਡੇ ਤੇ ਟੋਲ ਟੈਕਸ ਪਾ ਦਿੱਤਾ ਜਾਂਦਾ। ਅਸੀਂ ਨਹੀਂ ਕਹਿੰਦੇ ਕਿ ਪੰਜਾਬ ਸਰਕਾਰ ਪਾਉਂਦੀ ਆ, ਸੂਬਾ ਸਰਕਾਰ ਪਾਉਂਦੀ ਆ ਜਾਂ ਸੈਂਟਰ ਪਾਉਂਦਾ, ਕੋਈ ਵੀ ਪਾਉਂਦਾ, ਮੈਨੂੰ ਨਹੀਂ ਪਤਾ ਕੌਣ ਪਾਉਂਦਾ ਵਾ, ਪਰ ਸਾਡੇ ਤੇ ਡਬਲ ਬੋਝ ਪਿਆ। ਤੁਹਾਡੇ ਤੇ ਵੀ ਪਿਆ ਨਾ, ਤੁਹਾਨੂੰ ਚਲੋ ਮਾਫ ਹੋ ਜਾਂਦਾ, ਪੱਤਰਕਾਰ ਵੀਰੋ, ਪ੍ਰੈਸ ਵਾਲਿਓ।
ਨਹੀਂ, ਸਾਨੂੰ ਮਾਫ ਨਹੀਂ ਹੁੰਦਾ ਜੀ।
ਤੁਸੀਂ ਆਪ ਦੱਸੋ ਵੀ ਅਸੀਂ ਡਬਲ ਬੋਝ ਵੀ ਆਪਦੇ ਤੇ ਝੱਲੀ ਜਾਂਦੇ ਆ ਪਬਲਿਕ ਵਾਲੇ, ਕੱਲਾ ਮੈਂ ਨਹੀਂ ਝੱਲਦਾ, ਪੂਰੀ ਦੁਨੀਆ ਝੱਲਦੀ ਆ। ਤੇ ਸਰਕਾਰਾਂ ਦੇ ਖਜ਼ਾਨੇ ਖਾਲੀ ਕਿਉਂ ਹੁੰਦੇ ਆ?
ਕੋਈ ਜਵਾਬ ਹੈਗਾ ਇਹਨਾਂ ਕੋਲੇ? ਬੱਸਾਂ ਦੇ ਕਿਰਾਏ ਕਿੱਥੇ ਜਾਂਦੇ ਨੇ? ਕਾਰਖਾਨਿਆਂ ਦੇ ਕਿਰਾਏ ਕਿੱਥੇ ਜਾਂਦੇ ਨੇ? ਹੁਣ ਅਸੀਂ ਗਰੀਬ ਪਰਿਵਾਰ, ਸੁਣ ਲਓ, ਮੈਂ ਤੁਹਾਨੂੰ ਹੁਣ ਆਪਦੀ ਹਕੀਕਤ ਦੱਸ ਦਿੰਦਾ, ਗੱਲ ਚੇਤੇ ਆ ਗਈ। ਅਸੀਂ ਗਰੀਬ ਪਰਿਵਾਰਾਂ ਨੇ ਜਿਹੜੇ ਕਿ ਬੱਕਰੀ ਦਾ ਕੰਮ ਕਰਦੇ ਆ, ਬੱਕਰੀ ਪਾਲਣ ਦਾ ਕਿੱਤਾ, ਅਸੀਂ ਇੱਕ ਛੋਟੇ ਛੋਟੇ ਕੈਂਪ ਲਾਉਣ ਲੱਗੇ ਪਿੰਡਾਂ ਦੇ ਵਿੱਚ, ਜਿਵੇਂ ਲੁਧਿਆਣੇ ਚ ਲੱਗ ਗਿਆ, ਬਠਿੰਡੇ ਲੱਗ ਗਿਆ, ਕਿਤੇ ਬਾਹਰ ਲੱਗ ਗਿਆ। ਉੱਥੇ ਅਸੀਂ ਖਰੀਦ ਵੇਚ ਕਰਨ ਲੱਗ ਗਏ। ਅਸੀਂ ਆਪਣਾ ਬਿਜ਼ਨਸ ਬਣਾ ਲਿਆ ਵੀ ਚੱਲ ਯਾਰ ਆਪਣੇ ਚੁੱਲ੍ਹੇ ਤਪਣਗੇ, ਗਰੀਬਾਂ ਦੇ ਚੁੱਲ੍ਹੇ ਤਪਣਗੇ। ਤੇ ਅਸੀਂ ਦੂਜੀਆਂ ਸਰਕਾਰਾਂ ਨੂੰ ਭੰਡਦੇ ਆ ਜੀ, ਇਹ ਫਲਾਨਾ ਹੋਸਟਲਾਂ ਦੇ ਵਿੱਚੋਂ ਹਿੱਸੇ ਮੰਗਦਾ, ਫਲਾਨਾ ਰੈਸਟੋਰੈਂਟਾਂ ਚੋਂ ਹਿੱਸੇ ਮੰਗਦਾ। ਅੱਜ ਜਿਹੜੀ ਸਰਕਾਰ ਆ ਜੀ, ਉਹਨੇ ਬੱਕਰੀ ਦੇ ਉੱਪਰ ਵੀ ਟੈਕਸ ਲਾਤਾ। ਜਿਹੜੀ ਸਰਕਾਰ ਆ, ਉਹਨੇ ਬੱਕਰੀ ਦੇ ਉੱਤੇ ਟੈਕਸ ਲਾਤਾ, 500 ਰੁਪਈਆ ਪਰਚੀ ਕਰੋ ਜੀ, ਕਹਿੰਦੇ ਬੱਕਰੇ ਦੀ। ਸਰਕਾਰ ਨੂੰ ਦਵੋ ਪੈਸੇ, ਤੁਸੀਂ 100 ਰੱਖੋ, 400 ਸਰਕਾਰ ਨੂੰ ਦਵੋ। ਅਸੀਂ ਖੁਦ ਮੰਡੀ ਲਾਉਂਦੇ ਆ ਮੁੱਲਾਂਪੁਰ ਦੇ ਵਿੱਚ। ਸਾਡੇ ਕੋਲੇ ਪੰਜਾਬ ਦੀ ਸਰਕਾਰ ਦੇ ਠੇਕੇਦਾਰ ਆਉਣ ਲੱਗੇ, ਬਹਿੰਦੇ ਆ ਮੰਡੀ ਦੇ ਵਿੱਚ, ਹਰ ਹਫ਼ਤੇ ਬਹਿੰਦੇ ਨੇ। ਦੱਸੋ ਕਿੱਧਰ ਨੂੰ ਜਾਈਏ? ਜੇ ਅਸੀਂ ਉਹਨਾਂ ਨੂੰ ਕਹਿੰਦੇ ਆ ਨਹੀਂ ਹਿੱਸਾ ਦੇਣਾ, ਤਾਂ ਸਾਡੀ ਮੰਡੀ ਬੰਦ ਹੁੰਦੀ ਹੈ। ਦੱਸੋ ਕਿੱਥੇ ਨੂੰ ਜਾਈਏ? ਗਰੀਬ ਬੰਦਾ ਕਿੱਥੇ ਜਾਵੇ?
ਬਿਲਕੁਲ।
ਤਕੜੇ ਦਾ ਸੱਤੀ ਵੀਹੀਂ 100 ਆ, ਮਾੜੇ ਦਾ ਕੋਈ ਨਹੀਂ। ਮਾੜੇ ਦਾ ਕੌਣ ਆ? ਉੱਪਰ ਵਾਲਾ। ਪਰ ਜਦੋਂ ਉੱਪਰ ਵਾਲੇ ਦੀ ਲਾਠੀ ਚੱਲਦੀ ਹੈ ਨਾ, ਫੇਰ ਆ ਕੋਈ ਨਹੀਂ, ਸਰਕਾਰਾਂ ਰਹਿੰਦੀਆਂ, ਕੁਛ ਨਹੀਂ ਰਹਿੰਦਾ। ਕੈਪਟਨ ਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ, ਅੱਜ ਕਿੱਥੇ ਨੇ? ਕੋਈ ਨਹੀਂ ਉਹਨਾਂ ਨੂੰ ਪਹਿਚਾਣਦਾ। ਠੀਕ ਹੈ ਕਿ ਨਹੀਂ? ਤੇ ਜੋ ਪੰਥ ਦੇ ਨਾਲ ਪਹਿਲੀਆਂ ਪੰਥਕ ਸਰਕਾਰਾਂ ਨੇ ਕੀਤਾ, ਅੱਜ ਤੁਸੀਂ ਦੇਖ ਲਓ ਵੀ ਉਹ ਸਰਕਾਰਾਂ ਨੂੰ ਬਦਨਾਮ ਕਰਨ ਵਾਲੇ ਕਿੱਥੇ ਨੇ? ਲੋਕ ਕਹਿੰਦੇ ਅਕਾਲੀ ਦਲ ਫੇਲ ਹੋ ਗਿਆ। ਨਹੀਂ, ਅਕਾਲੀ ਦਲ ਨਹੀਂ ਫੇਲ ਹੋਇਆ। ਅਕਾਲੀ ਦਲ ਕੁਰਬਾਨੀਆਂ ਦੇ ਨਾਲ ਬਣਿਆ, ਉਹਦੀ ਹੱਡੀਆਂ ਦੇ ਉੱਤੇ ਨਿਉ ਰੱਖੀ ਗਈ ਹੈ। ਅਕਾਲੀ ਦਲ ਸਦਾ ਹੀ ਸੁਰਜੀਤ ਸੀਗਾ, ਸੁਰਜੀਤ ਹੈਗਾ ਤੇ ਸੁਰਜੀਤ ਰਹੂਗਾ। ਪਰ ਖਤਮ ਕੌਣ ਹੋਏ ਨੇ? ਜਿਨ੍ਹਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦਾ ਕੱਖ ਨਾ ਰਵੇ। ਤੇ ਪਰ ਪਬਲਿਕ ਨੇ ਕੀ ਕਿਹਾ ਸੀ? ਉਹ ਕਹਿੰਦੇ ਇਹ ਵੀ ਕਹਿ ਦਿਓ ਕਰਵਾਉਣ ਵਾਲੇ ਦਾ ਵੀ ਕੱਖ ਨਾ ਰਵੇ। ਤੇ ਅੱਜ ਤੁਹਾਡੇ ਸਾਹਮਣੇ ਆ, ਕੋਈ ਨਾਂ ਲੈਣ ਦੀ ਲੋੜ ਨਹੀਂ।
ਗੱਲ ਕਰ ਲਈਏ ਸਰ ਜੀ ਹੁਣ ਆਪਣੇ ਤੁਹਾਡੇ ਪਿੰਡ ਦੀ। ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਵਾ ਤੇ ਕਿੰਨੇ ਕੁ ਲੋਕ ਤੁਹਾਡੇ ਨਾਲ ਇਸ ਟਾਈਮ ਜੁੜੇ ਆ ਪਿੰਡ ਦੇ ਵਿੱਚ?
ਦੇਖੋ ਜੀ, ਪ੍ਰਚਾਰ ਹਜੇ ਫਿਲਹਾਲ ਅਸੀਂ ਜਿਸ ਤਰੀਕੇ ਨਾਲ ਕਰਨਾ ਚਾਹੁੰਦੇ ਹਾਂ, ਅਸੀਂ ਉਸ ਤਰੀਕੇ ਨਾਲ ਨਹੀਂ ਕੀਤਾ। ਹਜੇ ਤਾਂ ਅਸੀਂ ਆਪਣੇ ਡਾਕੂਮੈਂਟ ਹੀ ਤਿਆਰ ਕਰਦੇ ਫਿਰਦੇ ਹਾਂ। ਸਰਕਾਰਾਂ ਨੇ ਇਹ ਛੋਟੀ ਜਿਹੀ ਚੋਣ ਆ ਇੱਕ, ਕੋਈ ਵੱਡੀ ਨਹੀਂ, ਇਹਦੇ ਤੇ ਲਾਗੂ ਹੀ ਇੰਨੇ ਕਰਤੀਆਂ, ਸ਼ਰਤਾਂ ਹੀ ਇੰਨੀਆਂ ਰੱਖਤੀਆਂ, ਬੱਚਿਆਂ ਦੇ ਵੀ ਆਪਦੇ ਆਧਾਰ ਕਾਰਡ ਕਰੋ ਜੀ, ਬੱਚਿਆਂ ਦੇ ਪੈਨ ਕਾਰਡ ਕਰੋ ਜੀ, ਬੱਚਿਆਂ ਦੇ ਖਾਤੇ ਭੇਜੋ ਜੀ, ਤੇ ਆਪਦੇ ਖਾਤੇ ਭੇਜੋ ਜੀ, ਆਪਦੇ ਡੰਗਰ ਦੱਸੋ ਕੀ ਕੰਮ ਕਰਦੇ ਹੋ, ਖੇਤੀ ਕਿੰਨੀ ਕਰਦੇ ਹੋ। ਤੇ ਮੈਂ ਕਹਿੰਦਾ ਵੀ ਯਾਰ ਜੇ ਆਮ ਬੰਦਾ, ਮੈਨੂੰ ਡੱਕੇ ਦਾ ਨਹੀਂ ਪਤਾ, ਮੈਨੂੰ ਤਾਂ ਆਧਾਰ ਕਾਰਡ ਤੇ ਪੈਨ ਕਾਰਡ ਤੇ ਵੋਟਰ ਕਾਰਡ ਦਾ ਪਤਾ। ਹੁਣ ਬਾਕੀ ਡਾਕੂਮੈਂਟ, ਜਾਇਦਾਦ ਕਿੰਨੀ ਆ ਜੀ, ਉਹਦੀਆਂ ਫਰਦਾਂ ਲੈ ਕੇ ਆਓ, ਬੈਂਕ ਖਾਤਿਆਂ ਦੀਆਂ ਰਿਟਰਨਾਂ ਲੈ ਕੇ ਆਓ। ਇਹ ਬੜਾ ਕੁਛ ਸਾਡੇ ਤੇ ਬੋਝ ਪਾ ਦਿੱਤਾ ਸਰਕਾਰ ਨੇ, ਪਰ ਆਮ ਬੰਦੇ ਦੇ ਇਹ ਸਮਝ ਵਿੱਚ ਨਹੀਂ ਆਉਣਾ। ਪਰ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਹ ਸ਼ਰਤਾਂ ਇਹੋ ਜਿਹੀਆਂ ਨਾ ਰੱਖੋ, ਪਿੰਡ ਦੇ ਲੋਕਾਂ ਨੂੰ ਆਨੰਦ ਮਾਣ ਲੈਣ ਦਿਓ। ਬਲਾਕ ਸੰਮਤੀ ਕੋਈ ਮੁੱਖ ਮੰਤਰੀ ਦੀ ਚੋਣ ਨਹੀਂ, ਬਲਾਕ ਸੰਮਤੀ ਇੱਕ ਸਮਝ ਲਓ ਵੀ ਇੱਕ ਚੌਂ ਪਿੰਡਾਂ ਦੇ ਸਰਪੰਚਾਂ ਦੇ ਉੱਤੋਂ ਦੀ ਇੱਕ ਬਲਾਕ ਦਾ ਮੈਂਬਰ।
ਉਹ ਜੇ ਆਪਦੀ ਪਾਵਰ ਦਿਖਾਉਣਾ ਚਾਹਵੇ ਤਾਂ ਚਾਰਾਂ ਪਿੰਡਾਂ ਤੋਂ ਸਰਪੰਚਾਂ ਤੋਂ ਜਾ ਕੇ ਉਹ ਪੁੱਛ ਸਕਦਾ ਵੀ ਤੁਹਾਡੇ ਪਿੰਡ ਵਿੱਚ ਆਹ ਗ੍ਰਾਂਟ ਆਈ, ਇਹ ਕਿੱਥੇ ਲੱਗੀ, ਕਿਹੜੇ ਤਰੀਕੇ ਨਾਲ ਲੱਗੀ ਆ। ਇਹ ਹੁੰਦਾ ਬਲਾਕ ਸੰਮਤੀ ਦੇ ਮੈਂਬਰ ਦਾ ਕੰਮ। ਪਰ ਮੇਰਾ ਖਿਆਲ ਆ ਵੀ ਸਾਡੇ ਬਲਾਕ ਸੰਮਤੀ ਦੇ ਮੈਂਬਰ ਬਣੇ ਨੇ, ਅਸੀਂ ਤਾਂ ਕੋਈ ਪਿੰਡ ਦੇ ਵਿੱਚ ਕੋਈ ਵਿਚਰਦਾ ਦੇਖਿਆ ਨਹੀਂ। ਚਲੋ ਹੈ ਤਾਂ ਸਾਡੇ ਭਰਾ ਹੀ ਨੇ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਪਰ ਮੈਂ ਇਹ ਬੇਨਤੀ ਕਰਦਾ ਵੀ ਜਿਹੜੇ ਅੱਜ ਬਣਨੇ ਆ ਨਾ ਨਵੇਂ, ਯਾਰ ਇਹਦੀ ਪਾਵਰ ਜ਼ਰੂਰ ਵਰਤਿਆ ਕਰੋ। ਤੇ ਸਰਕਾਰ ਤੋਂ ਵੀ ਆਪਾਂ ਜਿਹੜੇ BDO ਸਾਹਿਬ ਆ ਉਹਨਾਂ ਤੋਂ ਵੀ ਜਾ ਕੇ ਪੁੱਛ ਸਕਦੇ ਆ ਵੀ ਸਾਡੇ ਪਿੰਡ ਗ੍ਰਾਂਟ ਭੇਜੀ ਆ ਇਸ ਵਿੱਤ ਕਮਿਸ਼ਨ ਵੱਲੋਂ ਕੋਟੇ ਚੋਂ ਤੁਹਾਡੇ ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਸਾਡੇ ਪਿੰਡ ਗ੍ਰਾਂਟ ਭੇਜੀ ਆ ਜੀ, ਉਹ ਕਿਸ ਤਰੀਕੇ ਨਾਲ ਲਾ ਰਹੇ ਹੋ? ਇਹ ਪੁੱਛਣ ਦਾ ਹੱਕ ਰੱਖਦਾ ਵਾ ਬਲਾਕ ਸੰਮਤੀ ਮੈਂਬਰ। ਤੇ ਬਾਕੀ ਤੁਸੀਂ ਆਏ ਹੋ, ਸਤਿਕਾਰਯੋਗ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਲੋਕਾਂ ਵਿੱਚ ਵਿਚਰੋਂਗੇ?
ਹਾਂਜੀ।
ਕਿਹੜੇ ਕਿਹੜੇ ਲੋਕਾਂ ਨੂੰ ਵਾਅਦੇ ਕਰੋਗੇ, ਕਿਹੜਾ ਕਿਹੜਾ ਆਸ਼ਵਾਸਨ ਦੋਗੇ, ਕੀ ਕਹਿਣਾ ਚਾਹੋਗੇ?
ਵਾਅਦਾ ਕੋਈ ਨਹੀਂ ਕਰਨਾ ਜੀ, ਨਾ ਅਸੀਂ ਵਾਅਦੇ ਕਰਨ ਜੋਗੇ ਆ। ਜਦੋਂ ਸਾਡੀ ਪੰਥ ਦੀ ਸਰਕਾਰ ਆਊਗੀ, ਫਿਰ ਸਾਡੇ ਜਿਹੜੇ ਪੰਥ ਦੇ ਨੁਮਾਇੰਦੇ ਨੇ ਮੁੱਢਲੀ ਕਤਾਰ ਦੇ ਵਿੱਚ, ਉਹ ਵਾਅਦੇ ਕਰਨਗੇ ਤੇ ਅਸੀਂ ਉਹਨਾਂ ਤੋਂ ਪੂਰੇ ਕਰਵਾਵਾਂਗੇ ਧੌਣ ਤੇ ਗੋਡਾ ਧਰ ਕੇ। ਇਹ ਅਸੀਂ ਵਿਸ਼ਵਾਸ ਰੱਖਦੇ ਹਾਂ। ਪੰਥ ਦੀ ਸਰਕਾਰ ਲੈ ਕੇ ਆਉਣ 2027 ਦੇ ਵਿੱਚ। ਤੇ ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ ਸਾਡੇ ਸਰਮੌਰ ਨੇ, ਸਾਡੇ ਹਲਕੇ ਦੇ ਇੱਕ ਉਹ ਨਾਮਵਰ ਆਗੂ ਨੇ ਜਿਨ੍ਹਾਂ ਨੇ ਆਪਦੇ ਇਲਾਕੇ ਦੇ ਵਿੱਚ ਇੱਕ ਮਿਸਾਲ ਪੈਦਾ ਕੀਤੀ ਹੈ ਕੰਮ ਕਰਕੇ। ਅੱਜ ਜੇ ਜਿਹੜੇ ਅਕਾਲੀ ਦਲ ਦੇ ਉੱਤੇ ਕਬਜ਼ੇ ਹੋਏ ਬੈਠੇ ਨੇ, ਜੇ ਉਹਨਾਂ ਦੀਆਂ ਨਾਸਾਂ ਵਿੱਚ ਦਮ ਲੈ ਕੇ ਆਂਦਾ ਤਾਂ ਮਨਪ੍ਰੀਤ ਸਿੰਘ ਇਆਲੀ ਨੇ ਲੈ ਕੇ ਆਂਦਾ। ਅੱਜ ਇੰਨਾ ਡਰ ਪਿਆ ਪਿਆ ਵਾ ਉਹਨਾਂ ਨੂੰ ਕਿ ਇੱਕ ਪੰਜਾਬ ਦਾ ਮੁੱਖ ਮੰਤਰੀ ਦਾ ਦਾਅਵੇਦਾਰ ਹੋਵੇ ਤੇ ਇੱਕ MLA ਦੇ ਬਰਾਬਰ ਕਹਵੇ ਮੈਂ ਚੋਣ ਲੜਨੀ ਆ ਆ ਕੇ, ਤੇ ਇੱਥੋਂ ਪਤਾ ਲੱਗਦਾ ਵੀ ਕਿੰਨੇ ਕੁ ਬੁਖਲਾਏ ਹੋਏ ਨੇ ਉਹ।
ਤੇ ਜਾਂਦੇ ਜਾਂਦੇ ਕੀ ਸਮਾਜ ਨੂੰ ਮੈਸੇਜ ਦਓਗੇ?
ਸਮਾਜ ਨੂੰ ਇਹੀ ਮੈਸੇਜ ਆ ਜੀ, ਜਿੰਨੇ ਮੇਰੇ ਵੀਰ, ਪਹਿਲਾਂ ਤਾਂ ਮੈਂ ਮਨਪ੍ਰੀਤ ਸਿੰਘ ਇਆਲੀ ਜੀ ਨੂੰ ਵਧਾਈ ਦਿੰਦਾ, ਉਹਨਾਂ ਨੂੰ ਧੰਨਵਾਦ ਕਰਦਾ ਕਿ ਜਿੱਤਾਂ ਹਾਰਾਂ ਤਾਂ ਹੁੰਦੀਆਂ ਰਹਿਣੀਆਂ। ਤੇ ਪਹਿਲੇ ਨੰਬਰ ਤੇ ਮੈਂ ਵਧਾਈ ਇਹ ਦਿੰਦਾ ਕਿ ਜਿਹੜੇ ਮਨਪ੍ਰੀਤ ਸਿੰਘ ਇਆਲੀ ਨੇ ਮੁੱਲਾਂਪੁਰ ਜਾਂ ਚੌਂਕੀ ਮਾਨ, ਸਵੱਦੀ ਕਲਾਂ ਜਾਂ ਜਿਹੜੇ ਹੋਰ ਪਿੰਡਾਂ ਦੇ ਵਿੱਚ ਬਲਾਕ ਸੰਮਤੀ ਮੈਂਬਰ ਖੜ੍ਹੇ ਕੀਤੇ ਨੇ ਜੀ, ਚੜ੍ਹਦੀ ਕਲਾ ਵਾਲੇ ਗੁਰਸਿੱਖ ਪੈਦਾ ਕੀਤੇ। ਗੁਰਸਿੱਖਾਂ ਨੂੰ ਉਹਨਾਂ ਨੇ ਟਿਕਟਾਂ ਦਿੱਤੀਆਂ। ਇਸ ਕਰਕੇ ਇਆਲੀ ਸਾਹਿਬ ਤੇ ਉਹਨਾਂ ਦੀ ਜਿਹੜੀ ਜਥੇਬੰਦੀ ਆ, ਉਹ ਵਧਾਈ ਦੇ ਪਾਤਰ ਨੇ। ਹਾਂ, ਸਾਨੂੰ ਆਸ ਆ ਵੀ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਜਰੀਏ ਬਈ ਪੰਥਕ ਉਮੀਦਵਾਰ ਦੇ ਵਜੋਂ ਸਾਨੂੰ ਐਲਾਨਿਆ ਗਿਆ ਜੀ, ਜਿਹਦੇ ਵਿੱਚ ਪੰਥ ਸਾਰੇ ਹੀ ਨੇ, ਭਾਵੇਂ ਕਿਸੇ ਦਾ ਅੰਮ੍ਰਿਤ ਛਕਿਆ ਜਾਂ ਕਿਸੇ ਦਾ ਨਹੀਂ ਛਕਿਆ, ਭਾਵੇਂ ਕੋਈ ਸਿੱਖ ਭਰਾ ਵਾ, ਭਾਵੇਂ ਕੋਈ ਹਿੰਦੂ ਆ, ਭਾਵੇਂ ਕੋਈ ਮੁਸਲਮਾਨ ਆ। ਪੰਥ ਦਾ ਮਤਲਬ ਆ ਵੀ ਪੰਥ ਤੇ ਧਰਮ ਦੇ ਰਾਹ ਤੇ ਚੱਲਣ ਵਾਲੇ ਧਾਰਮਿਕ ਲੋਕ। ਪੰਥ ਇਕੱਲੇ ਸਿੱਖਾਂ ਦਾ ਨਹੀਂ, ਇਕੱਲੇ ਹਿੰਦੂਆਂ ਦਾ ਨਹੀਂ, ਇਕੱਲੇ ਮੁਸਲਮਾਨਾਂ ਦਾ ਨਹੀਂ, ਪੰਥ ਸਭ ਦਾ ਹੀ ਆ। ਪਰ ਮੈਂ ਬੇਨਤੀ ਕਰਦਾ ਸਾਰੇ ਲੋਕਾਂ ਨੂੰ, ਪਬਲਿਕ ਨੂੰ, ਸੰਗਤ ਨੂੰ ਕਿ ਪੰਥ ਦੇ ਨਾਮ ਤੇ ਦਾਸ ਨੂੰ ਟਿਕਟ ਦਿੱਤੀ ਗਈ ਆ।
ਮੁੱਲਾਂਪੁਰ ਜ਼ੋਨ ਤੋਂ। ਤੇ ਇਸ ਲਈ ਬੇਨਤੀ ਆ, ਚਾਰ ਪਿੰਡ ਨੇ, ਮੁੱਲਾਂਪੁਰ, ਚੱਕ ਕਲਾਂ, ਕੈਲਪੁਰ ਤੇ ਬੜੈਚ ਪਿੰਡ। ਇਹਦੇ ਵਿੱਚ ਅਸੀਂ ਦੂਰ ਦੁਰੇਡੇ ਬੈਠੇ ਸਾਡੇ ਵੀਰ, ਵਿਦੇਸ਼ਾਂ ਵਿੱਚ ਬੈਠੇ ਵੀਰ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਆਪੋ ਆਪਣੇ ਨਗਰਾਂ ਵਿੱਚ ਫੋਨ ਕਰੋ ਤਾਂ ਕਿ ਅਸੀਂ ਪੰਥ ਦੇ ਮੁੱਦਿਆਂ ਨੂੰ ਤਾਂ ਚੱਕ ਸਕੀਏ। ਜਿੱਦਾਂ ਅੱਜ ਸਾਡੇ ਮਨਪ੍ਰੀਤ ਸਿੰਘ ਜੀ ਇਆਲੀ ਵਿਧਾਨ ਸਭਾ ਦੇ ਵਿੱਚ ਜੋ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲੇ ਤੇ ਬੋਲ ਕੇ ਆਏ ਨੇ, ਕੱਲੇ ਇੱਕ ਬੋਲੇ ਨੇ 117 ਐਮਐਲਏ ਦੇ ਵਿੱਚੋਂ ਕਿ ਜਿਹੜੇ ਕਹਿ ਰਹੇ ਆ ਕਿ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹੋ, ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਵਾ। ਅੱਜ ਦੀ ਸਰਕਾਰ ਨਹੀਂ, ਕਈ ਸਾਲਾਂ ਤੋਂ ਸਰਕਾਰਾਂ ਕਰ ਰਹੀਆਂ ਨੇ, 30 32 ਸਾਲ ਤੋਂ। ਤੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕਿਆ ਬੰਦੀ ਸਿੰਘ, ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ? ਭਾਈ ਅੰਮ੍ਰਿਤਪਾਲ ਦਾ ਕਿੱਡਾ ਕੁ ਵੱਡਾ ਕਸੂਰ ਸੀ? ਕਿਹੜਾ ਡਾਕਾ ਮਾਰ ਲਿਆ ਸੀ ਉਹਨੇ? ਕਿਹੜਾ ਕਤਲ ਕੀਤਾ ਸੀ? ਉਹਨਾਂ ਨੂੰ ਕਿਉਂ ਨਹੀਂ ਪੰਜਾਬ ਦੇ ਵਿੱਚ ਭੇਜਿਆ ਜਾਂਦਾ? ਤਰਨ ਤਾਰਨ ਹਲਕੇ ਦੇ ਲੋਕਾਂ ਦਾ ਦਿਲ ਪੁੱਛਿਆ ਜਾਣੀਏ, ਜਿਨ੍ਹਾਂ ਨੇ 4.5 ਲੱਖ ਵੋਟ ਤੋਂ ਉੱਪਰ ਉਹਨਾਂ ਨੂੰ ਪਾ ਕੇ ਉਹਨਾਂ ਨੇ ਆਪਣਾ ਨੁਮਾਇੰਦਾ ਚੁਣਿਆ। ਤੇ ਇੱਕ ਪਾਸੇ ਤਾਂ ਲੋਕਤੰਤਰ ਕਹਿੰਦਾ ਵਾ ਵੀ ਲੋਕਤੰਤਰ ਦਾ ਰਾਜ ਆ, ਇੱਕ ਪਾਸੇ ਲੋਕਾਂ ਦਾ ਜਿੱਤਿਆ ਹੋਇਆ ਨੁਮਾਇੰਦਾ ਐਨਐਸਏ ਲਾ ਕੇ ਡਿਬਰੂਗੜ੍ਹ 'ਚ ਬੈਠਾ। ਤੇ ਅਸੀਂ ਕਿਵੇਂ ਮੰਨ ਲਈਏ ਵੀ ਲੋਕਤੰਤਰ ਆ? ਲੋਕਤੰਤਰ ਤਾਂ ਹੈ ਹੀ ਨਹੀਂ, ਇਹ ਤਾਂ ਗੁੰਡਾ ਰਾਜ ਆ ਜੀ ਇਹ, ਠੀਕ ਹੈ ਕਿ ਨਹੀਂ? ਪਰ ਮੈਂ ਉਹ ਪੰਥਕ ਲੋਕਾਂ ਨੂੰ ਬੇਨਤੀ ਕਰਦਾ ਕਿ ਮੈਂ ਬਾਪੂ ਤਰਸੇਮ ਸਿੰਘ ਜੀ ਨੂੰ ਵੀ ਬੇਨਤੀ ਕਰਦਾ ਕਿ ਦਾਸ ਦੀ ਬਾਂਹ ਫੜਿਓ, ਦਾਸ ਇੰਨੇ ਜੋਗਾ ਨਹੀਂ ਹੈਗਾ ਕਿ ਤੁਸੀਂ ਇਆਲੀ ਸਾਹਿਬ ਨੇ ਸਾਡੇ ਤੇ ਜ਼ਿੰਮੇਵਾਰੀ ਸਿੱਟੀ ਆ, ਅਸੀਂ ਫਰਜ਼ ਨਿਭਾਵਾਂਗੇ, ਦਿਨ ਪਰ ਰਾਤ ਇੱਕ ਕਰ ਦਿਆਂਗੇ ਪੰਥ ਦੀ ਖਾਤਰ। ਪਰ ਬਾਪੂ ਤਰਸੇਮ ਸਿੰਘ ਜੀ, ਵਾਰਸ ਪੰਜਾਬ ਦੀ ਜਥੇਬੰਦੀ ਸਾਰੇ ਤੇ ਬਾਈ ਦੀਪ ਸਿੱਧੂ ਦੇ ਬ੍ਰਦਰ ਸਾਹਿਬ ਮਨਦੀਪ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਬੇਸ਼ੱਕ ਦੀ ਗੁੱਸਾ ਨਾ ਕਰਿਓ ਕਿ ਅਸੀਂ ਤੁਹਾਡੇ ਕੋਲੇ ਆਏ ਨਹੀਂ। ਦਾਸ ਨੂੰ ਪਤਾ ਹੀ ਨਹੀਂ ਸੀ ਕਿ ਦਾਸ ਨੂੰ ਨਵਾਜਿਆ ਜਾਣਾ ਟਿਕਟ ਦੇ ਕੇ। ਇਹ ਸੰਗਤ ਦੇ ਫੈਸਲੇ ਦੇ ਉੱਤੇ ਅਸੀਂ ਫੁੱਲ ਚੜ੍ਹਾਏ ਨੇ। ਬੇਨਤੀ ਸਾਡੀ ਪ੍ਰਵਾਨ ਕਰਿਓ, ਪੰਥਕ ਲੋਕ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੇ ਨੇ, ਜੇ ਤੁਸੀਂ ਵਾਕਈ ਕਹਿੰਦੇ ਹੋ ਕਿ ਗੁਰੂ ਗ੍ਰੰਥ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦਿੱਤਾ ਜਾਵੇ, ਤਾਂ ਇੱਕ ਵਾਰੀ ਪੰਥ ਦੇ ਹਾਂ ਦੇ ਵਿੱਚ ਹਾਂ ਮਿਲਾਉਣ ਵਾਲੇ ਮਨਪ੍ਰੀਤ ਸਿੰਘ ਇਆਲੀ ਦੇ ਹੱਕ ਦੇ ਵਿੱਚ ਆਪਾਂ ਵੋਟਾਂ ਭੁਗਤਾਉਣੀਆਂ। ਇਹ ਅਸੀਂ ਨਹੀਂ ਜਿੱਤਣਾ ਹਾਰਨਾ, ਪਹਿਲੇ ਨੰਬਰ ਤੇ ਤਾਂ ਪੰਥ ਦੀ ਜਿੱਤ ਹਾਰ ਹੋਣੀ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ ਸਾਡੇ ਨਾਲ ਸਿੰਘ ਸਾਹਿਬ, ਤੁਸੀਂ ਪੂਰੀ ਗੱਲਬਾਤ ਸੁਣ ਹੀ ਲਿੱਤੀ ਆ। ਬਾਕੀ ਜਿਹੜਾ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਇਲੈਕਸ਼ਨਾਂ ਚੋਣਾਂ ਦਾ ਬਿਗਲ ਵੱਜ ਚੁੱਕਾ ਵਾ। ਬਾਕੀ ਵੱਖ-ਵੱਖ ਪਾਰਟੀਆਂ ਮੈਦਾਨ ਵਿੱਚ ਉਤਰ ਗਈਆਂ। ਹੁਣ ਇਹ ਤਾਂ ਵਕਤ ਹੀ ਦੱਸੇਗਾ ਕਿ ਜਿੱਤ ਦਾ ਫਤਵਾ ਕਿਹਦੇ ਹੱਥ ਵਿੱਚ ਆਉਂਦਾ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਵੇਖਦੇ ਰਹੋ Desh Duniya.